ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਵਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਤਾਂ ਘੱਟੋ ਘੱਟ ਦੋ ਮਹੀਨੇ ਹੋ ਗਏ ਆ ਆਪਾਂ ਕੋਈ ਵੀਡੀਓ ਨਹੀਂ ਪਾਈ ਹੈਗੀ। ਉਹ ਵੀਡੀਓ ਪਤਾ ਨਹੀਂ ਪਾਈ ਕਿਉਂਕਿ ਆਪਣਾ ਫੋਨ ਟੁੱਟ ਗਿਆ ਸੀਗਾ। ਅੱਜ ਆਪਾਂ ਲੱਗੇ ਹਾਂ ਰਿਪੇਅਰ ਕਰਨ ਮਸ਼ੀਨ ਦੀ, ਅੱਜ ਰਿਪੇਅਰ ਕਰਨ ਲੱਗੇ ਹਾਂ। ਦੇਖੋ ਜੀ, ਅੱਜ ਪਹਿਲਾ ਦਿਨ ਆ ਰਿਪੇਅਰ ਦਾ। ਫੋਰਮੈਨ ਆ ਗਿਆ, ਸੀਪਾਂ ਸੂਪਾਂ ਛਾਣਨੇ ਛੂਣਨੇ ਬਾਹਰ ਕੱਢਦੇ ਆ। ਹਾਲੇ ਨਾਲ ਦਾ ਬੰਦਾ ਹੋਰ ਆਇਆ ਨਹੀਂ, ਵਿੱਚੋਂ ਸੀਪਾਂ ਸੂਪਾਂ ਕੱਢਦੀਆਂ। ਹੁਣ ਤਾਂ ਐਲੀਵੇਟਰ ਦੀ ਚੈਨ ਕੱਢਣ ਲੱਗੇ ਆ, ਐਲੀਵੇਟਰ ਲਾਉਂਦੇ ਆ। ਬਾਕੀ ਦੇਖਦੇ ਆ। ਐਤਕੀ ਆਪਾਂ ਸਟੀਅਰਿੰਗ ਪੁਲੀ ਛੋਟੀ ਪਾ ਦੇਣੀ ਆ, ਸਟੀਅਰਿੰਗ ਪੁਲੀ ਛੋਟੀ ਪਾਵਾਂਗੇ। ਹੋਰ ਤਾਂ ਕੋਈ ਏਡਾ ਖਾਸ ਕੰਮ ਨਹੀਂ। ਇੱਕ ਆਹ ਬਦਲਾਂਗੇ ਆਪਾਂ, ਇਹ ਬਦਲ ਕੇ ਇੱਥੇ ਬੈਰਿੰਗ ਛੇ ਦਾ ਪੈਂਦਾ ਕਰਾਂਗੇ। ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਆ ਕਰਨ ਵਾਲੀਆਂ। ਇੱਕ ਆਪਾਂ ਟਾਇਰ ਨਵੇਂ ਪਾਵਾਂਗੇ ਮਗਰਲੇ, ਰਿਮ ਪਾਵਾਂਗੇ ਟੋਕਰੇ ਵਾਲੇ, ਟਾਇਰ ਬਾਹਰ ਹੋ ਜੂਗੇ। ਬਾਕੀ ਦੇਖਦੇ ਹਾਂ ਜੀ ਕਿ ਹੋਰ ਕੀ ਕਰਦੇ ਆ। ਦੇਖਿਆ ਜੀ, ਉੱਠਦਾ ਹੀ ਮਸੀਂ ਔਖਾ ਹੋ ਗਏ ਯਾਰ। ਆਪਾਂ ਇਹਨੂੰ ਹੌਰਨ ਦੂਜੇ ਲਾਉਣੇ ਆ ਬਾਜਾਂ ਵਾਲੇ, ਵੱਖਰੀਆਂ ਵੱਖਰੀਆਂ ਟਿਊਨਾਂ ਕੱਢਣ। ਆਹ ਦੇਖੋ ਜੀ, ਮਸ਼ੀਨ ਚਲਾਉਂਦੇ ਰਹੇ ਉੱਦਾਂ ਹੀ ਪੈਡ ਵਿੱਚ ਦੋ ਤਿੰਨ ਖੁੱਲੇ ਆ, ਤਿੰਨ ਪੈਡ ਖੋਲ ਕੇ ਵਿੱਚ ਲੰਘਾ ਤੇ। ਆਹ ਦੇ ਇੱਕ ਇੱਥੋਂ ਖੁੱਲਾ, ਆਹ ਦੇ ਇੱਕ ਉੱਥੋਂ ਖੁੱਲਾ, ਇੱਕ ਆਹ ਖੁੱਲਾ, ਦੋ ਦੋ ਹੀ ਆ, ਦੋ ਹੀ ਖੁੱਲੇ ਆ।
ਦੋ ਹੀ ਕਹਿ ਰਹੇ।
ਇੱਕ ਆ ਇੱਥੋਂ ਖੁੱਲਾ, ਇੱਕ ਉੱਥੋਂ ਖੁੱਲਾ। ਹੂੰ ਪੈਡ ਪੂਡ ਤਾਂ ਸਹੀ ਆ, ਹੈਂ ਪੈਡ ਤਾਂ ਸਹੀ ਆ, ਆਪਾਂ ਇਹੀ ਨਵੇਂ ਪਾਏ ਸੀ। ਹੈਂ ਨਾਟ ਆ ਦੇ ਇਹਦੇ ਵੀ ਡਿੱਗੇ ਆ, ਇਹਨੂੰ ਵੀ ਇੱਕੋ ਹੀ ਨਾਟ ਆ। ਚੈਨ ਦੇਖ ਤਾਂ ਢਿੱਲੀ ਆ,
ਇਧਰੋਂ ਵੇਖ ਲਾ,
ਠੀਕ ਹੈ ਚੱਲਣ ਵਾਲੀ ਹਲੇ ਦਾ।
ਚੱਲ ਜਾਣੀ ਤਾਂ ਫਿਰ ਠੀਕ ਆ।
ਮਾੜੀ ਜਿਹੀ ਆ।
ਮਾੜੀ ਮੋਟੀ ਕਣਕ ਤੇ ਕੋਈ ਨਹੀਂ ਹੁੰਦਾ।
ਝੋਨੇ ਤੇ ਦੇਖਾਂਗੇ ਵੀ, ਹੋਰ ਪਾਣੀ ਹੋ ਤਾਂ ਝੋਨੇ ਤੇ ਪਾਵਾਂਗੇ।
ਤਿੰਨ ਹੀ ਖੁੱਲੇ ਆ,
ਹੈਂ, ਇਹ ਤੈਨੂੰ ਮੈਂ ਦੱਸਿਆ ਸੀ ਤਿੰਨ ਮੈਂ ਘੁੰਮੇ ਤੇ ਆਏ ਸੀ, ਤੈਨੂੰ ਮੈਂ ਕਿਹਾ ਸੀ ਤਿੰਨ ਖੁੱਲੇ ਆ।
ਤਿੰਨ ਹੀ ਖੁੱਲੇ ਆ।
ਇੱਕ ਦਾ ਲੋਕ ਲਾਗੇ ਜਿਹਾ ਹੀ ਸੀਗਾ ਉਹਦੇ,
ਇੱਕ ਦਾ ਨਟ ਡਿੱਗਿਆ ਵਾ,
ਇੱਕ ਦਾ ਨਟ ਡਿੱਗਿਆ, ਇੱਕ ਤਿੰਨ ਖੁੱਲੇ ਆ।
ਦੋ ਖੁੱਲੇ ਆ।
ਹੁਣ ਐਲੀਵੇਟਰ ਲਾਉਣਾ,
ਐਲੀਵੇਟਰ ਲਾਉਣਾ।
ਚੈਨ ਲਾ ਦੇ। ਲਓ ਜੀ, ਐਲੀਵੇਟਰ ਦੋਨੀ ਲਾ ਤੇ ਚੋਬਰ ਨੇ। ਪਹਿਲਾਂ ਫੀਡਰ ਨਹੀਂ ਲਾਇਆ, ਪਹਿਲਾਂ ਪਿੱਛੋਂ ਸ਼ੁਰੂ ਕਰਦਾ।
ਹਾਂ,
ਹੈਂ, ਫੀਡਰ ਦੀ ਵੀ ਚੈਨ ਚੂਨ ਕੱਢਤੀ।
ਪ੍ਰੈਸ਼ਰ ਆਪਾਂ ਐਂ ਕੱਢਣਾ, ਐਂ ਐਂ ਵੇਖੀ ਥੋੜਾ ਪਿੱਛੇ ਦੀ, ਅੱਗੋਂ ਨਹੀਂ ਕੁਛ ਵੀ ਛੇੜਨਾ।
ਐਲੀਵੇਟਰ ਲਾ ਤੇ ਐਲੀਵੇਟਰ 'ਚ ਰੇਲ ਬਹੁਤ ਖਰੀ ਨਿਕਲੀ ਆ, ਦੇਖੋ। ਪਤਾ ਨਹੀਂ ਕਿੱਦਾਂ ਵਿਚਾਰੀ ਸੀਜ਼ਨ ਸੂਜਨ ਲਾ ਗਈ ਆ।
ਲੋਹਾ ਓਰੀਜਨਲ ਸੀ ਤਾਂ ਕਰਕੇ ਲੱਗ ਗਈ ਆ। ਆਹ ਵੇਖੋ ਕੀ ਭੈਣ ਦੇ ਯਾਰ, ਨਵੀਂ ਰੇਲ ਪਾਈ ਲੈ, ਆਹ ਨਵੀਂ ਰੇਲ ਪਾਈ ਆ ਵੇਖੋ।
ਐਡੇ ਐਡੇ ਪਾ ਕਿੰਨੇ ਆ, ਕਿੰਨੇ ਕੁ ਦਾਣੇ ਚੜਾਉਂਦੀ ਹੋਊ ਉੱਤੇ ਬਈ?
ਉਧਰ ਨਾ ਵਿਖਾਈ, ਇੱਧਰ ਵਿਖਾਈ, ਇੱਧਰ ਹੀ।
ਨਹੀਂ, ਕਿੰਨੇ ਕੁ ਦਾਣੇ ਦੀ ਤਾਂ ਚੜਾਉਂਦੀ ਹੋਊਗੀ,
ਆ ਨਵੀਂ ਰੇਲ ਪਾਈ ਵੇਖ ਲਓ ਪਿਛਲੇ ਸੀਜ਼ਨ। ਬਸ ਸੱਤਿਆਨਾਸ਼ ਹੈ ਲੋਕਾਂ ਦਾ।
ਕਿੰਨੇ ਕੁ ਦਾਣੇ ਚੜਾਉਂਦੀ ਹੋਊ ਇਹ ਉੱਤੇ ਵੀ?
ਲਿਆ ਵੀ ਇੱਥੇ ਪੱਟ ਲਈ ਹਨਾ, ਪੱਟਣਾ ਤਾਂ ਪੈਣਾ ਹੀ ਆ, ਪਰ ਯਾਰ ਇਹਨੂੰ ਰਗੜਾ ਰਗੜਨਾ ਪੈਣਾ।
ਬਾਰਮ ਵੀ ਕੱਢਤੇ ਬਾਹਰ, ਐਲੀਵੇਟਰ ਲਾ ਤੇ ਹੁਣ ਇਹ ਕੱਢਣ ਲੱਗੇ ਟੈਂਕ ਵਾਲਾ ਬਾਰਮ, ਵਿੱਚ ਹੀ ਅਸੀਂ ਹੁਣ ਹੋਰ ਪਾਸੇ ਲੱਗ ਗਏ।
ਉਹ ਵੀ ਉਹ ਵੀ ਉਹ ਵੀ ਖੁੱਲਾ ਹੀ ਪਿਆ, ਲਾ ਕੱਢੀਏ ਖਿੱਚਣ।
ਉਹ ਖੋਲਣਾ ਇੱਧਰ, ਘੋੜੀ ਖੋਲਣ ਵਾਲੀ ਆ।
ਆਹ ਸੱਚ, ਘੋੜੀ ਨੂੰ ਪੱਠੇ ਪੁੱਠੇ ਪਾਏ ਨਹੀਂ।
ਆਹ ਘੋੜੀ ਵੱਜੀ ਹਲੇ।
ਆ ਗੁੱਲੀ ਵੀ ਨਵੀਂ ਲਵਾਉਣੀ ਇਹਦੀ, ਆ ਜਿਹੜੀ ਛੋਟੀ ਲਵਾਉਣੀ ਹੈ, ਵੱਡੀ ਆ ਇਹ।
ਕਿਹੜੀ?
ਆਹ ਗੁੱਲੀ,
ਕਿਹੜੀ ਉਹ ਐਨ ਬਾਹਰ ਨੂੰ ਆ?
ਹਾਂ,
ਉਹਦਾ ਤਾਂ ਕੋਈ ਰੋਲ ਹੀ ਨਹੀਂ, ਇੱਧਰਲੀਆਂ ਗੁੱਲੀਆਂ ਤੇ ਲਵਾਵਾਂਗੇ ਜਿਹੜੀਆਂ ਆਹ ਉਰੇ ਵਾਲੀਆਂ ਲੰਮੇ।
ਆ ਜਿਹੜੀਆਂ ਵੱਡੀਆਂ ਇਹ ਭੈਣ ਚੋਂ ਨਾਲ ਖਹਿੰਦੀਆਂ ਜਾ ਕੇ ਉਹਦੇ।
ਹਾਂ, ਇਹ ਤਾਂ ਦੇਖਾਂਗੇ।
ਚਲੋ ਤੇਰਾਂ ਨੰਬਰ ਦਾ ਚਾਬੀ ਪਾਨਾ ਦਿਓ, ਵਰਮ ਕੱਢੀਏ। ਕੱਢਣ ਵਰਮ ਲੱਗਾ ਹੀ ਲਾਤਾ ਐਲੀਵੇਟਰ।
ਆਹ ਦੇਖਦੇ ਹਾਂ ਅੱਜ ਅਸੀਂ ਦੋ ਹੀ ਜਾਣੇ ਆ, ਕਿੰਨਾ ਖੋਲ ਦਿੰਨੇ ਮਸ਼ੀਨ ਨੂੰ। ਆਪਾਂ ਇੱਦਾਂ ਕਰੀਏ, ਪਹਿਲਾਂ ਉਹ ਕਟਰ ਪਰੇ ਕਰੀਏ, ਥਾਂ ਹੋ ਜੂ ਆਪਾਂ ਨੂੰ ਇੱਥੋਂ। ਆਹ ਕਟਰ ਇੱਥੋਂ ਪਰੇ ਕਰੀਏ। ਇਹ ਐਸ ਮਹਿਸੂਸ ਮੈਂ ਖੋਲਣਾ।
ਵਿੱਚੋਂ ਕਰਤੀ ਖਾਲੀ ਆਪਾਂ ਹਨਾ। ਜਿਹੜੀਆਂ ਨਾਲੇ ਪੱਖੇ ਵਾਲੀਆਂ ਪਲੇਟਾਂ ਨਹੀਂ ਹੈਗੀਆਂ, ਇਹਦਾ ਇੱਕ ਨਟ ਫ੍ਰੀ ਹੋਇਆ, ਖੁੱਲਦਾ ਨਹੀਂ ਹੈਗਾ। ਉਹ ਆਪਾਂ ਵੱਢ ਕੇ ਜਾਂ ਕੱਢਣਾ, ਉਹਨੂੰ ਸੈੱਟ ਕਰਕੇ ਪਾਉਣਾ ਹੋਰ। ਉਹ ਖੁੱਲਦਾ ਨਹੀਂ ਹੈਗਾ ਇੱਕ ਪਲੇਟ ਵਾਲਾ,
ਪਲੇਟ ਘੁੰਮਦੀ ਕਰਨੀ ਆਪਾਂ।
ਥੱਲੇ ਵਾਲੀ ਪਲੇਟ ਵਾਲਾ ਖੁੱਲਦਾ ਨਹੀਂ। ਲਓ ਜੀ, ਬਾਰਮ ਵੀ ਕੱਢਤਾ, ਮਸ਼ੀਨ ਐਨ ਖਾਲੀ ਕਰਤੀ ਆਪਾਂ, ਸਾਰੇ ਬਾਰਮ ਬਾਹਰ ਕੱਢਤੇ ਆ, ਥ੍ਰੈਸ਼ਰ ਵੀ ਬਾਹਰ ਕੱਢਤਾ, ਕਰੈਂਕਾਂ ਵੀ ਕੱਢਤੀਆਂ। ਆਹ ਦੇਖੋ ਜੀ, ਸਟਾਫ ਵਾਕਰ ਵੀ ਬਾਹਰ ਕੱਢਤੇ ਆ, ਸਾਰੀ ਵਿੱਚੋਂ ਐਨ ਖਾਲੀ ਕਰਤੀ ਹੈ। ਬੈੱਡ ਇੱਕ ਰਹਿ ਗਿਆ ਹੁਣ ਬਸ। ਆਹ ਦੇਖੋ ਜੀ, ਸਟਾਫ ਵਾਕਰ ਆਹ ਆਪਾਂ ਪਿਛਲੇ ਸਾਲ ਹੀ ਪਾਈਆਂ ਸੀ ਸਪੈਕਾਂ, ਦੇਖੋ ਕਿੰਨੀਆਂ ਘਸ ਗਈਆਂ ਸੀ। ਇਹ ਹਲਕੀਆਂ ਸਪੈਕਾਂ, ਦੇਖੋ ਕਿੰਨੇ ਕਿੰਨੇ ਟੱਕ ਪੈ ਗਏ, ਇੱਕ ਸੀਜ਼ਨ ਦੇ ਵਿੱਚ ਹੀ ਉੱਡ ਗਈਆਂ ਇੰਨੀਆਂ ਇੰਨੀਆਂ। ਇਹ ਨਰਮ ਲੋਹੇ ਦੀਆਂ ਸਪੈਕਾਂ, ਗਾਂਹ ਹੁਣ ਆਪਾਂ ਐਮੀ ਦੀਆਂ ਪਾਵਾਂਗੇ। ਇਹ ਇੱਕ ਸੀਜ਼ਨ 'ਚ ਇੱਦਾਂ ਹੋ ਗਈਆਂ, ਗਾਂਹ ਇੱਦਾਂ ਚਲਾਵਾਂਗੇ ਇੱਦਾਂ, ਦੋ ਸੀਜ਼ਨ ਹੁਣ ਇਹਨਾਂ ਲਾਵਾਂਗੇ, ਗਾਂਹ ਫਿਰ ਆਪਾਂ ਐਮੀ ਦੀਆਂ ਪਾਵਾਂਗੇ। ਆਹ ਦੇਖੋ ਜੀ, ਫੀਡਰ ਸ਼ਾਫਟ ਤੇ ਮਾਲ ਕਿੰਨਾ ਲਪੇਟ ਹੋਇਆ। ਤੇ ਬਾਅਦ ਵਿੱਚ ਐਂਡ ਤੇ ਡਿੱਗਿਆ ਵੱਢਿਆ ਸੀ, ਉਹਦੇ ਨਾਲ ਮਾਲ ਲਪੇਟ ਹੋਇਆ। ਹੁਣ ਫੀਡਰ ਸ਼ਾਫਟ ਤੇ ਆਪਾਂ ਕਵਰ ਲਵਾ ਦੇਣਾ, ਮਾਲ ਨਾਲ ਲਪੇਟ ਹੋਊਗਾ। ਬਾਕੀ ਤਾਂ ਸਾਰਾ ਕੁਛ ਕੱਢ ਦਿੱਤਾ। ਐਸ ਐਮ ਐਸ ਵੀ ਖੋਲ੍ਹਿਆ ਪਿਆ, ਐਸ ਐਮ ਐਸ ਲਾਉਣ ਵਾਲਾ। ਕੇਮ ਸ਼ਾਫਟ ਵੀ ਕੱਢਤੀ ਆ, ਅਸੈਂਬਲੀ ਵਾਲੀ ਵੀ ਹੁਣ ਬਾਹਰ ਕੱਢ ਦੇਣੀ ਸ਼ਾਫਟ। ਵਿੱਚੋਂ ਤਾਂ ਖਾਲੀ ਆ ਹੁਣ। ਉਹ ਪਟਾ ਜਿਹਾ ਇੱਕ ਜਿਹੜਾ ਆਪਾਂ ਸੈੱਟ ਕਰਨਾ, ਉਹ ਥੋੜ੍ਹਾ ਬੰਦ ਘੱਟ ਹੁੰਦਾ। ਬਾਕੀ ਤਾਂ ਦੇਖੋ ਜੀ ਖਾਲੀ ਹਲੇ। ਆਹ ਇੱਕ ਪੁਲੀ ਰਹਿ ਗਈ ਪੱਟਣ ਵਾਲੀ, ਇਹ ਸ਼ਾਫਟ ਪੱਟਾਂਗੇ ਹੁਣ, ਪੁਲੀ ਪੱਟ ਕੇ ਸ਼ਾਫਟ ਪੱਟਾਂਗੇ, ਫੇਰ ਬਸ ਫੇਰ ਕੱਸਣ ਲੱਗ ਜਾਵਾਂਗੇ। ਇਹ ਤਾਂ ਬੈਰਿੰਗ ਖੋਲ੍ਹ ਕੇ ਗਰੀਸ ਕਰਕੇ ਗਾਂਹ ਕਰਦੇ। ਬਾਕੀ ਤਾਂ ਠੀਕ ਹੈ। ਹੁਣ ਇੱਕ ਹਿੱਸੇ ਨੂੰ ਦੇਖਣੀ ਹਲੇ ਢਿੱਲ ਢੁੱਲ। ਇੱਕ ਆਪਾਂ ਟਾਇਰ ਬਦਲਣੇ ਆ, ਟਾਇਰ ਹੋਰ ਪਾਉਣੇ ਆ। ਹੁਣ ਦੇਖਦੇ ਹਾਂ, ਸ਼ਾਇਦ ਜੇ ਹਿੱਸਾ ਹੀ ਸਾਰਾ ਬਦਲ ਦਈਏ, ਜਾ ਕੇ ਦੇਖਦੇ ਹਾਂ ਕਿੱਦਾਂ ਬਣਦੀ ਆ। ਦੇਖੋ ਜੀ,
ਕਿੰਨੇ ਤੇ ਕਰਨੀ ਆ?
ਬੋਲ ਵੀ।
ਉਹੀ ਭਾਈ ਝੋਨੇ ਵਾਲੀ।
ਹਾਂ, ਝੋਨੇ ਵਾਲੀ ਉਹ ਕੀਤਾ। ਤਿੰਨ ਸੀਜ਼ਨ ਹੋ ਚੱਲੇ ਨੂੰ ਪਾਈ ਨੂੰ।
ਹੂੰ।
ਬਤਾ ਦੇ ਉਹਨੇ, ਅਗਲਾ ਲਾਈਟ ਬੰਦ ਕਰੂ ਬਈ। ਹਾਂਜੀ, ਸਪੈਲਟ ਪੈਨ ਮੈਂ ਹਾਂ ਨਾ ਦੱਸੀ ਨਹੀਂ ਕਲਾਸ ਹੈ ਵੀ ਕਿੰਨੇ ਦੀ ਕੀਤੀ ਆ।
ਇੱਕੀ ਤੇ ਕਰਨੀ ਆ।
ਹੂੰ।
ਇੱਕੀ ਤੇ। ਵਿੱਚੇ ਬੰਦੇ ਗਾਂ ਸਮਾਉਣ ਲੱਗ ਪਏ।
ਵੱਛੀ।
ਵਧਾਈਆਂ ਜੀ।
ਕਾਲੀ ਚਿੱਟੀ।
ਯਾਰ, ਬੋਲਾ ਨਹੀਂ ਬਣਾਉਂਦੇ ਤੁਸੀਂ?
ਲੈ।
ਅੱਜ ਬਣੂਗਾ।
ਨਹੀਂ ਯਾਰ, ਤੁਸੀਂ ਮਜ਼ਾਕ ਚ ਪਾਉਂਦੇ ਹੋ।
ਸਰਮਾ ਅੜਾਤਾ, ਦੇਸੀ ਸਰਮਾ ਇਹ। ਸਰਮੇ ਦਾ ਵਿਚਾਰੇ ਦਾ ਬਣ ਗਈ ਗਿਆ।
ਲਓ ਜੀ, ਐਮ ਆਈ ਰਾਈਟ?
ਹੂੰ।
ਓਕੇ ਆ?
ਹੂੰ।
ਹਾਂ, ਕੀ ਹੁਣ ਦੱਸ, ਸਹੀ ਆ? ਆਪਾਂ ਕੋ ਕੀਤਾ ਤਾਂ ਨਹੀਂ?
ਹਾਂ, ਸਹੀ ਆ। ਚੱਲ।
ਬਸ ਓਕੇ ਆ।
ਲਿਆ ਸਰਮਾ ਉਧਰੋਂ।
ਚੱਕ।
ਵੀਡੀਓ ਬਣਾਈ ਜਾਂਦਾ ਉਹ।
ਉਹ ਅਸੀਂ ਤੈਨੂੰ ਨਹੀਂ ਪਤਾ ਕੀ ਕਰਦੇ ਆ, ਤੇਰੇ ਸਮਝੋ ਬਾਹਰ ਆ ਗੱਲ। ਤੂੰ ਉਹ ਨਾ ਦੇਖ, ਤੂੰ ਆਹ ਦੇਖ। ਓਕੇ ਨਾ ਹੁਣ? ਸਹੀ ਆ।
ਹੂੰ।
ਆ ਲੈ ਹੁਣ ਤੈਨੂੰ ਮੈਂ ਕਿਹਾ ਸੀ ਬਾਅਦ ਚ ਦੱਸੀ ਮੈਨੂੰ। ਚਲਾ ਉੱਥੇ ਸੁਰਮਾ।
YouTube ਤੇ ਰੱਖਿਆ।
ਆਪਾਂ ਨਾਲ ਦੇਸੀ ਸੁਰਮਾ ਲੈ।
ਹੂੰ।
ਹਾਂਜੀ, ਸੁਰਮਾ ਆਇਆ ਤੈਨੂੰ ਇੱਧਰ।